ਹਾਂਜੀ, ਇਹ 2008 ਮਾਡਲ ਮੋਟਰਸਾਈਕਲ ਰੀਸਟੋਰ ਕੀਤਾ ਹੈ ਜੀ ਹਰਪ੍ਰੀਤ ਬਾਈ ਜੀ ਹੁਣਾਂ ਦੇ ਲਈ। ਉੱਤਰਾਖੰਡ ਤੋਂ ਬਿਲੋਂਗ ਕਰਦੇ ਨੇ ਬਾਈ ਹੁਣੀ ਤੇ ਇਟਲੀ ਦੇ ਵਿੱਚ ਰਹਿੰਦੇ ਨੇ। ਮੋਟਰਸਾਈਕਲ ਵੀ ਬਾਈ ਹੁਣਾਂ ਦਾ ਆਪਣਾ ਹੀ ਸੀ। ਕੰਪਲੀਟ ਰੀਸਟੋਰੇਸ਼ਨ ਕੀਤੀ ਹੈ, engine work, paint, nickel buffing, ਹਰ ਇੱਕ ਚੀਜ਼। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਰੈਡੀ ਹੋ ਗਿਆ ਮੋਟਰਸਾਈਕਲ। ਇੱਦਾਂ ਕੋਈ ਵੀਰਾ ਤਿਆਰ ਕਰਾਉਣਾ ਚਾਹੁੰਦਾ, ਕੰਟੈਕਟ ਕਰ ਸਕਦਾ ਸਾਨੂੰ। ਆਰਡਰ ਬੇਸਿਸ ਤੇ ਰੈਡੀ ਕਰਦੇ ਹਾਂ ਜੀ, 2 ਕੁ ਮਹੀਨੇ ਦਾ ਟਾਈਮ ਲੱਗ ਜਾਂਦਾ। ਮੋਟਰਸਾਈਕਲ ਸਾਡੇ ਕੋਲ ਵੀ ਅਵੇਲੇਬਲ ਹੁੰਦੇ ਆ। Lekhi Enfield Works Goraya ਜੀ। Thank you.